ਸਾਰੇ ਭੈਣ ਭਰਾਵਾਂ, ਦੋਸਤਾਂ, ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਠੀਕ ਠਾਕ ਹੋਵੋਗੇ। ਕੱਲ੍ਹ ਵੀ ਆਪਾਂ ਸਾਂਝਾ ਕੀਤਾ ਸੀਗਾ ਕਿ ਅਗਲਾ ਜਿਹੜਾ vlog ਹੋਊਗਾ ਉਹ ਹੋਊਗਾ ਮਕਿੰਡੋ ਸਾਹਿਬ। ਕੀਨੀਆ ਦੇ ਅੰਦਰ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਮਕਿੰਡੋ ਸਾਹਿਬ। ਆਪਾਂ ਅੱਜ ਗੁਰਦੁਆਰਾ ਮਕਿੰਡੋ ਸਾਹਿਬ ਦੇ ਸਾਰੇ ਦਰਸ਼ਨ ਦਿਦਾਰੇ ਕਰਾਂਗੇ ਤੇ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਵਾਵਾਂਗੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ, ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਆ ਜਿੱਥੇ ਚੌਵੀ ਘੰਟੇ ਲੰਗਰ ਪ੍ਰਸ਼ਾਦਾ ਚੱਲਦਾ ਵਾ। ਇੱਥੋਂ ਦੇ ਇਤਿਹਾਸ ਬਾਰੇ ਜਿੰਨਾ ਕੁ ਮੈਨੂੰ ਆਉਣ ਤੋਂ ਪਹਿਲਾਂ ਪਤਾ ਲੱਗਿਆ ਸੀ ਉਹ ਇਹ ਹੈ ਕਿ ਇੱਥੇ ਸ਼ਾਇਦ ਕਿਸੇ ਕਾਲੇ ਵੀਰ ਨੂੰ ਰਾਤ ਨੂੰ ਸੁਪਨੇ ਦੇ ਵਿੱਚ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਹੋਏ ਸੀ। ਸਵੇਰੇ ਉੱਠਦਿਆਂ ਸਾਰ ਆਪਣੇ ਸਿੱਖ ਪਰਿਵਾਰਾਂ ਨੂੰ ਕਾਲੇ ਵੀਰ ਨੇ ਇਹ ਸਾਂਝਾ ਕੀਤਾ ਸੀਗਾ ਕਿ ਮੇਰੇ ਸੁਪਨੇ ਦੇ ਵਿੱਚ ਇੱਦਾਂ ਇੱਕ ਪਗੜੀ ਸਰਦਾਰ ਜਿਨ੍ਹਾਂ ਦੇ ਸਿਰ 'ਤੇ ਦਸਤਾਰ ਸਜਾਈ ਹੋਈ ਸੀ, ਘੋੜੇ 'ਤੇ ਸਵਾਰ ਸੀ, ਉਹਨਾਂ ਨੇ ਆ ਕੇ ਫਲਾਨੇ ਦਰਖਤ ਦੇ ਨਾਲ ਘੋੜਾ ਬੰਨ੍ਹਿਆ ਸੀਗਾ। ਜਦੋਂ ਇਹ ਗੱਲ ਸਾਡੇ ਸਿੱਖ ਭਰਾਵਾਂ ਨੂੰ ਪਤਾ ਲੱਗਿਆ ਕਿ ਇਹ ਤਾਂ ਸਾਕਸ਼ਾਤ ਰੱਬ ਕਲਗੀਧਰ ਪਾਤਸ਼ਾਹ ਦੀ ਗੱਲ ਕਰ ਰਿਹਾ ਵਾ ਤੇ ਸ਼ਾਇਦ ਕਿ ਇਹਦੇ ਸੁਪਨੇ ਦੇ ਵਿੱਚ ਕਲਗੀਧਰ ਪਾਤਸ਼ਾਹ ਆਏ ਨੇ, ਇਹਨੂੰ ਦਰਸ਼ਨ ਦਿਦਾਰੇ ਦਿੱਤੇ ਨੇ ਕਲਗੀਧਰ ਪਾਤਸ਼ਾਹ ਨੇ, ਤੇ ਉਹ ਚੀਜ਼ ਨੂੰ ਲੈ ਕੇ ਇੱਥੇ ਇੱਕ ਬੜੀ ਵੱਡੀ ਸਾਰੇ ਕਾਲੇ ਦੇ ਅੰਦਰ ਔਰ ਪੰਜਾਬੀਆਂ ਦੇ ਅੰਦਰ ਸ਼ਰਧਾ ਬਣੀ ਕਿ ਜਿਹੜਾ ਕਾਲਾ ਸੀਗਾ ਵੀਰ ਇੱਥੇ ਗੁਰੂ ਘਰ ਦੇ ਵਿੱਚ ਲੰਗਰ ਪ੍ਰਸ਼ਾਦੇ ਦੀ ਸੇਵਾ ਕਰਦਾ ਸੀਗਾ, ਉਹਨੂੰ ਕਲਗੀਧਰ ਪਾਤਸ਼ਾਹ ਨੇ ਆਪ ਸਾਕਸ਼ਾਤ ਉਹਨਾਂ ਨੂੰ ਦਰਸ਼ਨ ਦਿੱਤੇ ਨੇ। ਤੇ ਇਸ ਚੀਜ਼ ਦੇ ਨਾਲ ਇਸ ਗੁਰੂ ਘਰ ਦੇ ਅੰਦਰ ਬੜੀ ਸ਼ਰਧਾ, ਪ੍ਰੇਮ, ਪਿਆਰ ਦੇ ਨਾਲ ਸੰਗਤ ਨਮਸਕਾਰਾਂ ਕਰਦੀ ਆ, ਨਤਮਸਤਕ ਹੁੰਦੀ ਆ। ਤਕਰੀਬਨ ਅਸੀਂ ਕੱਲ੍ਹ ਦੇ ਆਏ ਹੋਏ ਆ, ਲੰਮੀ ਵੱਡੀ ਗਿਣਤੀ ਦੇ ਵਿੱਚ ਇੱਥੇ ਸਿੱਖ ਸੰਗਤਾਂ ਪਹੁੰਚ ਰਹੀਆਂ ਨੇ, ਦਰਸ਼ਨ ਦਿਦਾਰੇ ਕਰ ਰਹੀਆਂ ਨੇ, ਸਵੇਰੇ ਸ਼ਾਮ ਦੀਵਾਨ ਸਜ ਰਹੇ ਆ। ਆਓ ਆਪਾਂ ਅੱਜ ਤੁਹਾਨੂੰ ਇਸ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਾਵਾਂਗੇ।
ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਜਿਨ ਸੇਵਿਆ ਤਿਨੈ ਸੁਹਾਰਿਆ। ਪੂਰੀ ਹੋਈ ਕਰਾਮਾਤ ਆ, ਸਿਰਜਣਹਾਰੈ ਤਾਰਿਆ। ਸਿੱਖੀ ਅਤੇ ਸੰਗਤੀ ਪਰ ਬ੍ਰਹਮ ਕਰ ਨਮਸਕਾਰਿਆ। ਸਿੱਖੀ ਅਤੇ ਸੰਗਤੀ ਪਰ ਬ੍ਰਹਮ ਕਰ ਨਮਸਕਾਰਿਆ, ਪਾਰ ਬ੍ਰਹਮ ਕਰ ਨਮਸਕਾਰਿਆ, ਪਾਰ ਬ੍ਰਹਮ ਕਰ ਨਮਸਕਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ।
ਇੱਦਾਂ ਸੇਵਾ ਕੀਤੀ ਜਾ ਰਹੀ ਆ, ਪਿਆਜ਼ ਕੱਟੇ ਜਾ ਰਹੇ ਆ, ਤਕਰੀਬਨ ਦਾਲ ਸਬਜ਼ੀ ਹੁਣ ਤਿਆਰ ਹੋਊਗੀ। ਇੱਦਾਂ ਜਿਹੜੇ ਕਾਲੇ ਵੀਰ ਸੇਵਾਦਾਰ ਰੱਖੇ ਹੋਏ ਆ ਗੁਰਦੁਆਰਾ ਸਾਹਿਬ ਦੇ ਵੱਲੋਂ, ਅਤੇ ਸਾਰੇ ਸ- ਦਸਤਾਰਾਂ ਸਜਾ ਕੇ ਆਪੋ ਆਪਣੀ ਡਿਊਟੀ ਕਰਦੇ, ਸੇਵਾ ਨਿਭਾ ਰਹੇ। ਇੱਦਾਂ ਗੁਰਦੁਆਰਾ ਸਾਹਿਬ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਤਿਆਰ ਕੀਤਾ ਜਾ ਰਿਹਾ। ਪ੍ਰਸ਼ਾਦਾ ਪਾਣੀ ਹਰ ਰੋਜ਼ ਇੱਥੇ ਬਣਦਾ ਵਾ। ਮਕਿੰਡੂ ਸਾਹਿਬ ਗੁਰਦੁਆਰਾ ਸਾਹਿਬ ਚੌਵੀ ਘੰਟੇ ਪ੍ਰਸ਼ਾਦਾ ਚੱਲਦਾ ਵਾ।
ਅੱਜ ਮੱਕੀ ਦੀ ਰੋਟੀ ਬੀਬੀਆਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਆ। ਸਰਸੋਂ ਦਾ ਸਾਗ ਤਿਆਰ ਕੀਤਾ ਜਾ ਰਿਹਾ ਨਾਲ ਨਾਲ। ਇੱਧਰ ਕਾਲੇ ਵੀਰ ਜਿਹੜੇ ਇੱਥੇ ਡਿਊਟੀ ਨਿਭਾ ਰਹੇ ਆ, ਨਿੱਤ ਦੀ ਸੇਵਾ ਕਰਦੇ ਆ। ਦੇਖੋ ਦਸਤਾਰਾਂ ਸਜਾ ਕੇ ਇਹ ਵੀਰ ਸੇਵਾ ਕਰ ਰਹੇ ਆ ਕਿੰਨੇ ਵਧੀਆ ਤਰੀਕੇ ਦੇ ਨਾਲ। ਇੱਦਾਂ ਸਾਡੇ ਪੰਜਾਬ ਤੋਂ ਜਿਹੜੇ ਪਰਿਵਾਰ ਆਉਂਦੇ ਆ, ਉਹ ਸੇਵਾ ਕਰਦੇ ਆ। ਹਾਂਜੀ, ਆਪਣੇ ਨਾਲ ਨੇ ਹੁਣ ਮੱਖਣ ਸਿੰਘ ਜੀ ਮਕੀਡੋ ਵਾਲੇ।
ਮੇਰਾ ਨਾਮ ਮੱਖਣ ਸਿੰਘ ਮਕਿੰਡੋ ਵਾਲਾ।
ਮਕਿੰਡੋ ਵਾਲਾ।
ਮਕਿੰਡੋ ਵਾਲਾ।
ਬਹੁਤ ਸੋਹਣੀ ਪੰਜਾਬੀ ਬੋਲਦੇ ਆ ਤੇ ਪਰ ਕਾਫੀ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਆ। ਕਿੰਨਾ ਕੁ ਸਮਾਂ ਹੋ ਗਿਆ?
How many years?
I have been working for the last twenty years.
Last uh, twenty years ਹੋ ਗਏ, ਵੀਹ ਸਾਲ ਹੋ ਗਏ ਨੇ।
ਹਾਂ, ਵੀਹ ਸਾਲ ਹੋ ਗਏ ਆ
ਵੀਹ ਸਾਲ ਹੋ ਗਏ।
Okay
Gurdwara ਸਾਹਿਬ ਸੇਵਾ ਕਰਦਿਆਂ ਨੂੰ।
Yeah.
okay
ਤੇ ਪੰਜਾਬੀਆਂ ਦਾ ਬਹੁਤ ਪਿਆਰ ਮੱਖਣ ਸਿੰਘ ਨਾਲ ਬਣਿਆ ਹੋਇਆ, ਇਹਨਾਂ ਦੇ ਜਿੰਨੇ ਸਾਥੀ ਆ ਉਹਨਾਂ ਦਾ ਪਿਆਰ ਬਣਿਆ ਹੋਇਆ ਵਾ। ਕਿੰਨੀ ਕੁ ਤੁਸੀਂ ਪੰਜਾਬੀ ਸਮਝ ਲੈਂਦੇ ਹੋ ਮੱਖਣ ਸਿੰਘ ਜੀ?
I understand a bit of Punjabi, ਥੋੜਾ ਥੋੜਾ, ਹੌਲੀ ਹੌਲੀ, yeah, ਥੋੜੇ ਥੋੜੇ।
ਥੋੜ੍ਹਾ ਥੋੜ੍ਹਾ।
okay.
ਹਾਂ, ਕਿੱਦਾਂ ਕਿ
Uh, like, like, like uh, I can do some part.
How many words you speak in Punjabi?
Uh, Mehak Shah Bas no laga Fateh Bla Waheguru ji ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Khalsa Waheguru ji ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤਸਰ
ਪਾਣੀ ਅੰਮ੍ਰਿਤ।
ਵਾਹ,
ਗੁਰੂ ਬਾਣੀ ਕੇ ਹੈ ਸੇਵਾ ਕੇ ਜਨਮਾਨ ਪਤਾ ਗੁਰੂ ਨਿਸਤਾਰ।
ਪ੍ਰਤੱਖ ਗੁਰੂ ਨਿਸਤਾਰ।
ਵਾਹਿਗੁਰੂ ਜੀ ਕਾ ਖਾਲਸਾ
ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਨਿਹਾਲ, ਸਤਿ
ਹਸ।
ਸਤਿ ਸ਼੍ਰੀ
ਸ਼੍ਰੀ ਅਕਾਲ।
ਮੇਰਾ ਨਾਮ ਮੇਰਾ ਨਾਮ ਮੱਖਣ ਸਿੰਘ ਮਕਿੰਡੋ ਵਾਲਾ।
ਅਕਾਲ।
ਓਕੇ।
ਮਕਿੰਡੋ ਵਾਲਾ।
ਯਾ, ਤੁਸੀਂ ਠੀਕ ਹੈ ਭਾਜੀ?
ਹੂੰ ਤੁਸੀਂ ਬਹੁਤ ਵਧੀਆ,
ਮੈਂ ਠੀਕ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ ਬਿਲਕੁਲ।
ਚੜ੍ਹਦੀ ਕਲਾ। ਹਾਂ, ਤੇ ਮੇਰਾ ਨਾਮ Pardeep Singh, Punjab ਤੋਂ।
ਤੁਹਾਡਾ ਨਾਮ ਕੀ ਹੈ ਭਾਜੀ? Pardeep Singh, ਪੰਜਾਬ ਤੋਂ।
ਹੂੰ ਇੰਡੀਆ ਤੋਂ ਆਏ ਆ, ਪੰਜਾਬ ਤੋਂ।
Okay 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 okay.
ਹੂੰ
Makhan Singh Makindo ਵਾਲਾ।
ਮਕਿੰਡੋ।
ਕੁਛ ਤੁਹਾਨੂੰ ਇੱਥੇ ਸੇਵਾ ਕਰਕੇ ਕਿਵੇਂ ਦਾ ਲੱਗਦਾ?
ਸੇਵਾ,
ਹੂੰ
How you feel when you uh, serve the food to people?
yeah, doing seva, doing, I'm okay. I'm very, I feel very fine.
ਹੂੰ
Okay.
Yeah, because uh, this is a holy place, and uh, I, I'm very comfort, very comfortable with the Punjabi people from Punjab, and uh, I like this place because it's a very, very holy place.
You feel uh, comfortable with Punjabis? Okay. Okay.
Yeah, it's a Waheguru, Waheguru place. Guru te Kripa,
Okay, ਗੁਰੂ ਦੀ ਕਿਰਪਾ।
ਹੂੰ
Guru te Kripa. ਧੰਨਵਾਦ।
ਹੂੰ ਕੀ ਕੀ ਕਹਿਣਾ ਚਾਹਿਆ ਇਹਨਾਂ ਨੇ ਇੰਗਲਿਸ਼ ਦੇ ਅੰਦਰ?
ਇਹ ਕਹਿੰਦੇ ਆ ਕਿ ਮੈਨੂੰ ਹਾਂ ਇੱਥੇ ਬਹੁਤ ਵਧੀਆ ਲੱਗਦਾ ਪੰਜਾਬੀਆਂ ਨਾਲ ਰਹਿ ਕੇ, ਪੰਜਾਬੀਆਂ ਨਾਲ ਗੱਲਬਾਤ ਕਰਕੇ, ਸੇਵਾ ਕਰਕੇ ਵਧੀਆ ਲੱਗਦਾ। ਇੱਕ ਮੈਨੂੰ ਇਹਦੀ ਖਾਸੀਅਤ ਇਹ ਲੱਗਦੀ ਹੈ ਕਿ ਇਹ ਧਾਰਮਿਕ ਪਲੇਸ ਆ, ਮੈਂ ਇੱਥੇ ਰਹਿ ਕੇ ਬੜਾ ਖੁਸ਼ ਹੁੰਦਾ ਕਹਿੰਦਾ।
ਹੂੰ ਹੂੰ
ਇਹ ਬ- ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਆ ਤੇ।
ਕੀ ਕਹਿੰਦਾ?
ਓਕੇ।
ਹੂੰ
ਕੀ ਬਣਾਇਆ?
ਓਕੇ।
ਚਾਹ ਲਿਆ, ਆ ਲੰਗਰ ਤਿਆਰ ਆ।
ਓਕੇ। ਓਕੇ, ਲੰਗਰ ਤਿਆਰ ਹੈ।
ਆ
Eh, um, Uh, ਕੀ ਹੋਇਆ ਕੀ ਹੋਇਆ
ਤੁਸੀਂ ਰੋਟੀ ਖਾ ਲਈ? ਓਕੇ, ਤੁਸੀਂ ਰੋਟੀ
ਹੂੰ
ਕੀ ਹੋਇਆ?
ਖਾ ਲਈ?
ਮੈਂ ਮੈਂ ਰੋਟੀ ਖਾਣੀ ਹੈ।
ਓਕੇ,
ਖਾਣੀ ਹੈ।
ਹੂੰ
ਖਾਣੀ ਆ ਹਜੇ।
ਖਾਣੀ ਹੈ।
ਓਕੇ।
ਕਹਾਣੀ ਆ ਇਹ।
Yeah.
ਮੱਖਣ ਸਿੰਘ ਜੀ ਹੁਣੇ ਵੈਸੇ ਤਾਂ ਭਾਵੇਂ ਸਰਦਾਰ ਸਿਰ ਤੋਂ ਮੋਨੇ ਆ, ਪਰ ਇੱਥੇ ਦਸਤਾਰ ਸਜਾ ਕੇ ਰੱਖਦੇ ਆ, ਟਰਬਨ ਜਿਹੜੀ ਆ ਉਹ ਬੰਨ੍ਹ ਕੇ ਰੱਖਦੇ ਆ, ਤੇ ਬੜੀ ਚੰਗੀ ਗੱਲ ਲੱਗਦੀ ਆ ਕਿ ਜਿੰਨੇ ਵੀ ਇੱਥੇ ਸੇਵਾਦਾਰ ਆ, ਭਾਵੇਂ ਉਹ ਕਾਲੇ ਵੀਰ ਆ, ਤੇ ਪਰ ਸਾਰੇ ਦਸਤਾਰਾਂ ਸਜਾ ਕੇ ਸਰਦਾਰ ਬਣ ਕੇ ਹੀ ਸੇਵਾ ਕਰ ਰਹੇ ਆ ਲੰਗਰ ਦੇ ਵਿੱਚ।
ਦਰਸ਼ਨ ਦਿਦਾਰੇ ਕਰਨ ਵਾਸਤੇ ਇਸ ਪਾਵਨ ਪਵਿੱਤਰ ਸਥਾਨ ਤੇ ਆਪ ਜੀਆਂ ਨੂੰ ਸੁਭਾਗ ਸਮਾਂ ਮਿਲਿਆ। ਸਤਿਗੁਰਾਂ ਦੇ ਨਤਮਸਤਕ ਹੋਏ ਹੋ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਪ੍ਰਕਾਸ਼ਮਾਨ ਹੋ ਕੇ ਪਾਵਨ ਹੁਕਮ ਦੀ ਦਾਤ ਬਖਸ਼ੀ। ਇਹ ਪੁਰਾਤਨ ਸਰੂਪ ਤਕਰੀਬਨ ਸੌ ਸਾਲ ਪੁਰਾਣਾ ਹੈ ਜੀ। ਨਾਨਕ ਸ਼ਾਹੀ ਸੰਮਤ ਚਾਰ ਸੌ ਸਤਾਨਵੇਂ ਨੂੰ ਇਸ ਪਾਵਨ ਸਰੂਪ ਦੀ ਜਿਹੜੀ ਲਿਖਾਈ ਹੋਈ, ਛਪਾਈ ਹੋਈ, ਤੇ ਪਾਵਨ ਸਰੂਪ ਜਿਹੜਾ ਇਹ ਪ੍ਰਿੰਟਿੰਗ ਪ੍ਰੈਸ ਵਿੱਚ ਨਹੀਂ ਛਪਿਆ, ਇਹਦੀ ਸਟੋਨ ਦੀ ਛਪਾਈ ਹੈ। ਨਾਨਕਸ਼ਾਹੀ ਚਾਰ ਸੌ ਸਤਵੰਜਾ ਵਿੱਚ ਇਹਦੀ ਜਿਹੜੀ ਛਪਾਈ ਹੋਈ ਹੈ ਤੇ ਹੁਣ ਨਾਨਕਸ਼ਾਹੀ ਸੰਮਤ ਜਿਹੜਾ ਪੰਜ ਸੌ ਪਚਵੰਜਾ ਚੱਲ ਰਿਹਾ, ਅਠਾਨਵੇਂ ਸਾਲ ਹੋ ਗਏ। ਇਹ ਲੜੀਵਾਰ ਸਰੂਪ ਹੈ ਜੀ, ਇਸ ਕਰਕੇ ਮੋਟੇ ਅੱਖਰਾਂ ਦੀ ਛਪਾਈ ਹੈ। ਇਸ ਪਾਵਨ ਸਰੂਪ ਦੇ ਜਿਹੜੇ ਪਾਵਨ ਅੰਗ ਨੇ ਚੌਵੀ ਸੌ ਤੇ ਬਵੰਜਾ ਨੇ। ਜਿਹੜਾ ਆਮ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕਰਦੇ ਆ ਗੁਰੂ ਘਰਾਂ ਵਿੱਚ, ਉਹ ਚੌਦਾਂ ਸੌ ਤੀਹ ਅੰਗਾਂ ਦਾ। ਇਸ ਪਾਵਨ ਸਰੂਪ ਦੇ ਅੰਗ ਜਿਹੜੇ ਨੇ ਚੌਵੀ ਸੌ ਬਵੰਜਾ ਨੇ, ਕਿਉਂਕਿ ਮੋਟੇ ਅੱਖਰਾਂ ਦੀ ਛਪਾਈ ਹੋਣ ਕਰਕੇ ਅੰਗਾਂ ਦੀ ਜਿਹੜੀ ਗਿਣਤੀ ਹੈ ਉਹ ਵੱਧ ਗਈ ਤੇ ਬਾਣੀ ਜਿਹੜੀ ਉਨੀ ਹੈ, ਇੱਕੋ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ। ਤੇ ਧੰਨ ਗੁਰੂ ਪਾਵਨ ਸਰੂਪ ਜਦੋਂ ਇੱਥੇ ਗੁਰਦੁਆਰਾ ਸਾਹਿਬ ਬਣਿਆ, ਸਭ ਤੋਂ ਪਹਿਲਾਂ ਜਦੋਂ ਇੰਡੀਆ ਤੋਂ ਅੰਗਰੇਜ਼ ਸਰਕਾਰ ਇੱਥੇ ਆਹ ਜਿਹੜੀ ਲਾਈਨ ਪਾਉਣ ਲੱਗੀ ਨਾ, ਮੋਬਾਸਾ ਤੋਂ ਨੈਰੋਬੀ ਰੇਲਵੇ ਲਾਈਨ ਬਣਨ ਲੱਗੀ, ਇੰਡੀਆ ਤੋਂ ਇੰਜੀਨੀਅਰ ਆਉਂਦੇ, ਲੇਬਰ ਵਾਲੇ ਲੈ ਕੇ ਆਉਂਦੇ, ਜਿਨ੍ਹਾਂ ਦੇ ਵਿੱਚ ਸਿੱਖ ਸੰਗਤਾਂ ਵੀ ਸੀ, ਹਿੰਦੂ ਭਾਈ ਵੀ ਸੀ, ਮੁਸਲਮਾਨ ਵੀਰ ਵੀ ਹੋਣਗੇ।
ਪਰ ਗੁਰੂ ਕਾ ਸਿੱਖ ਜਦੋਂ ਜਿੱਥੇ ਵੀ ਜਾਂਦਾ ਏ, ਇਹਦੇ ਮਨ ਦੇ ਇੱਕੋ ਭਾਵਨਾ ਹੁੰਦੀ ਹੈ ਕਿ ਲਾਗੇ ਗੁਰੂ ਘਰ ਹੋਵੇ ਤੇ ਸਵੇਰੇ ਸ਼ਾਮ ਜਾ ਕੇ ਮੈਂ ਸਤਿਗੁਰਾਂ ਦੇ ਦਰਸ਼ਨ ਕਰਾਂ, ਸਤਿਗੁਰੂ ਦੀ ਬਾਣੀ ਪੜ੍ਹਾਂ, ਕੀਰਤਨ ਸੁਣਾਂ। ਤੇ ਸਾਧ ਸੰਗਤ ਜੀ, ਫਿਰ ਸਿੱਖਾਂ ਨੇ ਉਸ ਅੰਗਰੇਜ਼ ਸਰਕਾਰ ਤੋਂ ਪਰਮਿਸ਼ਨ ਲੈ ਕੇ ਵੀ ਗੁਰੂ ਘਰ ਬਣਾਉਣਾ ਹੈ, ਇੱਥੇ ਗੁਰਦੁਆਰਾ ਸਾਹਿਬ ਬਣਾਇਆ ਗਿਆ, ਛੋਟਾ ਜਿਹਾ ਸੀ ਉਦੋਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਪਾਵਨ ਸਰੂਪ ਇੰਡੀਆ ਤੋਂ ਲੈ ਕੇ ਆਏ। ਉਦੋਂ ਸਮੁੰਦਰੀ ਜਹਾਜ਼ ਰਾਹੀਂ, ਸ਼ਿਪ ਰਾਹੀਂ ਲੈ ਕੇ ਆਂਦਾ ਸੀ, ਇਹ ਵੱਡੇ ਜਹਾਜ਼ ਨਹੀਂ ਸੀ ਉੱਡਣ ਵਾਲੇ। ਤੇ ਸਾਧ ਸੰਗਤ ਜੀ, ਤਕਰੀਬਨ ਢਾਈ ਤਿੰਨ ਮਹੀਨੇ ਲੱਗੇ ਇੰਡੀਆ ਤੋਂ ਮਹਾਰਾਜ ਦਾ ਸਰੂਪ ਲੈ ਕੇ ਆਉਣ ਲਈ। ਤੇ ਸਿੱਖਾਂ ਦੇ ਵਿੱਚ ਇੰਨਾ ਪਿਆਰ, ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਆਏ ਨਾ ਇੰਡੀਆ ਤੋਂ, ਤੇ ਸਿੱਖਾਂ ਨੇ ਪੂਰਾ ਰਸਤਾ ਕਹਿੰਦੇ ਵੀ ਸੀਸ 'ਤੇ ਮਹਾਰਾਜ ਦਾ ਸਰੂਪ ਚੱਕੀ ਰੱਖਿਆ, ਸ਼ਿਪ ਦੇ ਵਿੱਚ ਵੀ। ਢਾਈ ਤਿੰਨ ਮਹੀਨੇ ਲੱਗੇ, ਇੱਥੇ ਲਿਆ ਕੇ ਸਤਿਗੁਰਾਂ ਦਾ ਪ੍ਰਕਾਸ਼ ਕੀਤਾ। ਜਿੰਨੀਆਂ ਵੀ ਸਿੱਖ ਸੰਗਤਾਂ ਸਵੇਰੇ ਸ਼ਾਮ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਦੀਆਂ, ਪ੍ਰਕਾਸ਼ ਕਰਕੇ ਨਿਤਨੇਮ ਬਾਣੀਆਂ ਕੀਰਤਨ ਆਪ ਹੀ ਕਰਦੇ ਸੀ ਉਦੋਂ, ਗੁਰੂ ਕੇ ਗ੍ਰੰਥੀ ਨਹੀਂ ਰੱਖੇ, ਉਹ ਆਪ ਹੀ ਸੇਵਾ ਕਰਦੇ ਸੀ, ਭਾਵਨਾ ਵਾਲੇ ਸਿੱਖ ਸੀ। ਤੇ ਜਿੰਨੀ ਦੇਰ ਇਹ ਲਾਈਨ ਇੱਥੋਂ ਤੱਕ ਬਣੀ, ਉਸ ਤੋਂ ਬਾਅਦ ਅੱਗੇ ਨਰੋਬੀ ਨੂੰ ਲਾਈਨ ਜਦੋਂ ਦੂਰ ਚਲੇ ਗਿਆ ਕੰਮ, ਤੇ ਫਿਰ ਇਹਨਾਂ ਸਿੱਖਾਂ ਨੇ ਰੋਜ਼ ਆਉਣਾ, ਸਾਰਿਆਂ ਦੀ ਗਿਣਤੀ ਘਟ ਗਈ। ਫਿਰ ਸਿੱਖਾਂ ਦੀ ਨਾ ਵਾਰੀ ਬੰਨ੍ਹ ਦਿੱਤੀ ਗਈ ਵੀ ਭਾਈ ਅੱਜ ਇਸ ਸਿੱਖ ਨੇ ਜਾ ਕੇ ਪ੍ਰਕਾਸ਼ ਕਰਨਾ, ਅਗਲੇ ਦਿਨ ਦੂਜੇ ਸਿੱਖ ਨੇ ਜਾ ਕੇ, ਫਿਰ ਸੁਖਾਸਨ ਦੀ ਵੀ ਇੱਦਾਂ ਸੇਵਾ ਸਾਰਿਆਂ ਦੀ ਕੀਤੀ। ਵਾਰੀ ਵਾਰੀ ਇੱਕ ਇੱਕ ਸਿੱਖ ਆਉਂਦਾ ਸੀ, ਜਿਨ੍ਹਾਂ ਕੋਲ ਟਾਈਮ ਹੁੰਦਾ ਉਹਨਾਂ ਨੇ ਆ ਕੇ ਸਤਿਗੁਰੂ ਨੂੰ ਨਮਸਕਾਰ ਕਰਨੇ। ਤੇ ਸਾਧ ਸੰਗਤ, ਇੱਕ ਦਿਨ ਐਸਾ ਹੋਇਆ ਕਿ ਸਿੱਖ ਜਿਸ ਦੀ ਵਾਰੀ ਸੀ ਸੁਖਾਸਨ ਦੀ, ਉਹ ਸੁਖਾਸਨ ਕਰਨਾ ਭੁੱਲ ਗਿਆ। ਕੰਮਾਂ ਕਾਰਾਂ ਦੇ ਵਿੱਚ ਬੰਦਾ ਰੁੱਝ ਜਾਂਦਾ, ਥਕਾਵਟ ਹੋਈ ਹੁੰਦੀ, ਉਹ ਬਿਨਾਂ ਸੁਖਾਸਨ ਕੀਤੇ ਆਪਣੇ ਘਰ ਚਲਾ ਗਿਆ। ਜਾ ਕੇ ਜਦੋਂ ਸੌਂ ਗਿਆ ਤੇ ਰਾਤ ਨੂੰ ਉਹਨੂੰ ਜਦੋਂ ਜਾਗ ਆਈ, ਉਹਦੇ ਚੇਤਾ ਆਇਆ ਕਿ ਅੱਜ ਤੇ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੁਖਾਸਨ ਦੀ ਸੇਵਾ ਕਰਨੀ। ਉਸੇ ਵੇਲੇ ਉੱਠ ਕੇ ਉਹ ਇਸ ਦਰਬਾਰ ਦੇ ਵਿੱਚ, ਇੱਥੇ ਦਰਬਾਰ ਹੁੰਦਾ ਸੀ ਜੀ, ਜਿੱਥੇ ਅੱਜ ਉੱਪਰ ਗੁਰੂ ਗੋਬਿੰਦ ਸਿੰਘ ਦਰਬਾਰ ਹੈ ਨਾ, ਥੱਲੇ ਛੋਟਾ ਜਿਹਾ ਦਰਬਾਰ ਸੀਗਾ। ਤੇ ਉਹ ਜਦੋਂ ਆ ਕੇ ਉਹਨੇ ਦੇਖਿਆ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸੁਖਾਸਨ ਦੀ ਸੇਵਾ ਹੋ ਚੁੱਕੀ ਹੈ। ਇੱਥੇ ਇੱਕ ਕਾਲਾ ਰੱਖਿਆ ਸੀ ਸਾਫ਼ ਸਫਾਈ ਕਰਨ ਵਾਸਤੇ, ਜਾਂ ਪਹਿਰੇਦਾਰ ਕਹਿ ਲਓ ਉਹਨੂੰ, ਉਹ ਧੂਪ ਬੱਤੀ ਕਰ ਦਿੰਦਾ ਸੀ, ਸਾਫ਼ ਸਫਾਈ ਰੱਖਦਾ ਸੀ। ਤੇ ਜਦੋਂ ਉਹਨੇ ਕਾਲੇ ਨੂੰ ਆ ਕੇ, ਉਹਦਾ ਨਾਮ ਗਵਾਲਾ ਸੀ ਜੀ, ਉਹ ਪੁੱਛਿਆ ਉਹਨੂੰ ਗਵਾਲੇ ਨੂੰ ਵੀ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੁਖਾਸਨ ਦੀ ਸੇਵਾ ਕੌਣ ਕਰਕੇ ਗਿਆ? ਉਹ ਕਹਿਣ ਲੱਗਾ ਵੀ ਕੋਈ ਕਾਲਾ ਸਿੰਘਾ ਘੋੜੇ ਤੇ ਚੜ੍ਹ ਕੇ ਆਇਆ, ਲੰਮਾ ਚੋਲਾ ਪਾਇਆ ਹੋਇਆ ਉਹਦੇ ਗਲ ਦੇ ਵਿੱਚ, ਵੱਡੀ ਸ੍ਰੀ ਸਾਹਿਬ ਤਿੰਨ ਫੁੱਟੀ। ਤੇ ਉਹ ਕਹਿੰਦੇ ਵੀ ਕਾਲਾ ਸਿੰਘਾ ਘੋੜੇ ਤੇ ਚੜ੍ਹ ਕੇ ਆਇਆ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੁਖਾਸਨ ਦੀ ਸੇਵਾ ਕਰਕੇ ਗਏ ਨੇ। ਉਹ ਕਹਿਣ ਲੱਗਾ ਵੀ ਅੱਜ ਤੇ ਵਾਰੀ ਮੇਰੀ ਸੀ, ਵੀ ਹੁਣ ਕਿਹੜਾ ਅੱਜ ਆ ਗਿਆ। ਉਹਨੇ ਆਪਣੇ ਨਾਲਦਿਆਂ ਦਾ ਨਾਮ ਲੈ ਕੇ ਪੁੱਛਿਆ ਵੀ ਫਲਾਨਾ ਸਿੰਘ ਆਇਆ ਹੋਵੇਗਾ, ਫਲਾਨਾ। ਉਹ ਕਹਿਣ ਲੱਗਾ ਵੀ ਨਹੀਂ, ਕੋਈ ਨਵਾਂ ਹੀ ਸੀ। ਉਹ ਹੈਰਾਨ ਹੋ ਗਿਆ ਸਿੱਖ ਵੀ ਕੌਣ ਆ ਗਿਆ। ਤੇ ਕਹਿੰਦੇ ਵੀ ਉੱਥੇ ਨਾ ਦਰਬਾਰ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰੂਪ ਲੱਗਾ ਹੋਇਆ, ਜਿਹਨੂੰ ਆਪਾਂ ਫੋਟੋ ਕਹਿ ਦਿੰਦੇ ਹਾਂ। ਫੋਟੋ ਲੱਗੀ, ਉਹ ਕਾਲੇ ਨੇ ਗੁਰੂ ਗੋਬਿੰਦ ਸਿੰਘ ਦੀ ਫੋਟੋ ਵੱਲੇ ਹੱਥ ਕਰਕੇ ਕਹਿਣ ਲੱਗਾ ਵੀ ਇਹ ਕਾਲਾ ਸਿੰਘਾ ਆਏ ਸੀ, ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਕੇ ਗਏ। ਉਹ ਸਿੱਖ ਜਿਹੜਾ ਹੈ ਨਾ ਵਿਰਾਗ ਵਿੱਚ ਆ ਗਿਆ। ਉਹ ਕਹਿਣ ਲੱਗਾ ਵੀ ਤੂੰ ਤੇ ਧੰਨਤਾ ਦੇ ਯੋਗ ਹੈ ਵੀ ਤੈਨੂੰ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਹੋ ਗਏ ਨੇ। ਉਹ ਕਾਲਾ ਫਿਰ ਬਾਅਦ ਵਿੱਚ ਵੀ ਦੱਸਦਾ ਹੁੰਦਾ ਸੀ, ਕਹਿਣ ਲੱਗਾ ਵੀ ਇੱਥੇ ਨਾ ਘੋੜਿਆਂ ਦੇ ਟਾਪੂਆਂ ਦੀ ਆਵਾਜ਼ ਸੁਣਦੀ ਹੈ, ਵੀ ਜਿਵੇਂ ਬਹੁਤ ਸਾਰੇ ਘੋੜੇ, ਮੰਨ ਲਓ ਕਿ ਸ਼ਹੀਦ ਸਿੰਘਾਂ ਦਾ ਪਹਿਰਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਸ਼ਹੀਦ ਸਿੰਘਾਂ ਦੀ ਫੌਜ ਆਉਂਦੀ ਹੈ। ਉਹ ਕਹਿੰਦਾ ਵੀ ਮੈਨੂੰ ਕਈ ਕਈ ਵਾਰ ਡਰ ਵੀ ਲੱਗਦਾ ਵੀ ਮੈਨੂੰ ਮਾਰ ਹੀ ਨਾ ਜਾਣ, ਪਰ ਕਹਿੰਦਾ ਨਜ਼ਰ ਕੁਝ ਨਹੀਂ ਆਉਂਦਾ, ਘੋੜਿਆਂ ਦੇ ਟਾਪੂਆਂ ਦੀ ਆਵਾਜ਼ਾਂ ਸੁਣਦੀਆਂ ਨੇ। ਕਈ ਵਾਰ ਉਹਨੇ ਯਤਨ ਕੀਤਾ ਕਿ ਮੈਂ ਇੱਥੋਂ ਆਪਣੀ ਨੌਕਰੀ ਛੱਡ ਦੇਵਾਂ, ਪਰ ਸਾਧ ਸੰਗਤ ਜੀ, ਜਦੋਂ ਇਸ ਗੱਲ ਦਾ ਪਤਾ ਲੱਗਾ ਨਾ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਇਸ ਸਥਾਨ 'ਤੇ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੁਖਾਸਨ ਦੀ ਸੇਵਾ ਕਰਕੇ ਗਏ ਨਾ, ਫਿਰ ਸਾਰੀਆਂ ਸੰਗਤਾਂ ਨੇ ਇਕੱਤਰ ਹੋ ਕੇ ਉਸ ਕਾਲੇ ਨੂੰ ਕਹਿ ਤਾ ਵੀ ਤੂੰ ਇੱਥੇ ਹੀ ਸੇਵਾ ਕਰਨੀ ਹੈ। ਉਹ ਪੂਰੀ ਜ਼ਿੰਦਗੀ ਜਿੰਨਾ ਚਿਰ ਰਿਹਾ ਉਹ ਇਸ ਸਥਾਨ 'ਤੇ ਸੇਵਾ ਕਰਦਾ ਰਿਹਾ। ਉਸ ਤੋਂ ਬਾਅਦ ਜਦੋਂ ਸੰਗਤਾਂ ਨੂੰ ਪਤਾ ਲੱਗਾ, ਨਰੋਬੀ, ਮੁਬਾਸਾ, ਇੱਧਰ ਤੰਜ਼ਾਨੀਆ, ਸਾਰੀਆਂ ਸੰਗਤਾਂ ਨੂੰ ਬੜਾ ਪਿਆਰ ਤੇ ਸੰਗਤਾਂ ਇੱਥੇ ਇਕੱਤਰ ਹੋਣ ਲੱਗ ਗਈਆਂ। ਆ ਕੇ ਸੇਵਾ ਸਿਮਰਨ ਨਿਤਨੇਮ ਲੜੀਆਂ ਸ਼ੁਰੂ ਹੋ ਗਈਆਂ। ਹਫ਼ਤਾਵਾਰੀ ਦੀਵਾਨ, ਮਹੀਨਾਵਾਰੀ ਦੀਵਾਨ ਸ਼ੁਰੂ ਹੋ ਗਏ। ਹੌਲੀ ਹੌਲੀ ਅੱਜ ਕੱਲ੍ਹ ਹੋਰ ਤੋਂ ਹੋਰ ਹੁੰਦਾ ਰਿਹਾ। ਸਾਧ ਸੰਗਤ ਜੀ, ਜਿਵੇਂ ਜਿਵੇਂ ਸੰਗਤ ਨੂੰ ਪਤਾ ਲੱਗਾ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਪਾਵਨ ਧਰਤੀ 'ਤੇ ਆਪਣੇ ਚਰਨ ਪਾਏ ਨੇ, ਤੇ ਸੰਗਤਾਂ ਦਾ ਪਿਆਰ ਵੱਧ ਗਿਆ। ਫਿਰ ਇਸ ਅਸਥਾਨ 'ਤੇ ਆ ਕੇ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਲੱਗੀਆਂ। ਜਿਸ ਭਾਵਨਾ ਨੂੰ ਲੈ ਕੇ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ, ਵੈਸੇ ਤੇ ਗੁਰੂ ਗ੍ਰੰਥ ਸਾਹਿਬ ਸਮਰੱਥ ਕਲਾ, ਸਰਬ ਕਲਾ ਸਮਰੱਥ ਹੈ, ਪਰ ਇਸ ਪਾਵਨ ਧਰਤੀ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਪੈਣ ਕਰਕੇ ਸੰਗਤਾਂ ਦਾ ਪਿਆਰ, ਜਿਸ ਭਾਵਨਾ ਕਰਕੇ ਮਹਾਰਾਜ ਦੇ ਚਰਨਾਂ 'ਚ ਕੋਈ ਅੱਜ ਅਰਦਾਸ ਕਰਦਾ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀ ਅਰਦਾਸ ਪੂਰੀ ਕਰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ। ਤੇ ਅੱਜ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਤੋਂ ਸੰਗਤਾਂ ਆ ਕੇ ਇੱਥੇ ਨਤਮਸਤਕ ਹੁੰਦੀਆਂ ਨੇ ਤੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ, ਤੇ ਜਿਨ੍ਹਾਂ ਦੀਆਂ ਬੇਨਤੀਆਂ ਗੁਰੂ ਪ੍ਰਵਾਨ ਕਰ ਲੈਂਦਾ, ਉਹ ਫਿਰ ਇਸ ਸਥਾਨ 'ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਖੰਡ ਪਾਠ ਸਾਹਿਬ ਕਰਵਾਉਂਦੇ ਨੇ, ਸੁੱਖਣਾ ਸੁੱਖਦੇ ਨੇ। ਤੇ ਸਾਧ ਸੰਗਤ ਜੀ, ਅੱਜ ਹਰ ਵੀਕਐਂਡ 'ਤੇ ਇੱਕ ਜਾਂ ਦੋ ਅਖੰਡ ਪਾਠ ਨਿਰੰਤਰ ਲੜੀ ਚੱਲ ਰਹੀ ਹੈ। ਵੀਕ ਡੇ ਦੇ ਵਿੱਚ ਵੀ ਕਈ ਵਾਰ ਪ੍ਰੋਗਰਾਮ ਹੋ ਜਾਂਦੇ ਨੇ। ਗੁਰੂ ਦੀ ਕਿਰਪਾ, ਅੱਜ ਸੰਗਤਾਂ ਜਦੋਂ ਇੱਥੇ ਆ ਕੇ ਰਹਿੰਦੀਆਂ ਨੇ ਨਾ ਦੋ ਦੋ ਚਾਰ ਚਾਰ ਦਿਨ, ਕਈ ਵਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਕਰਦੇ ਆ, ਸਿਮਰਨ ਕਰਦੇ ਆ, ਉਹਨਾਂ ਨੂੰ ਅਹਿਸਾਸ ਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਵੀ ਇੱਥੇ ਨੇ।
ਕਿਉਂਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੰਗਤਾਂ ਨੂੰ, ਪਿਆਰ ਵਾਲੀਆਂ ਨੂੰ ਆਪਣਾ ਦਰਸ਼ਨ ਦੇ ਜਾਂਦੇ ਨੇ। ਕਈ ਵਾਰ ਸੰਗਤ ਦੱਸਦੀ ਹੁੰਦੀ ਹੈ ਵੀ ਸਾਡੇ ਲਾਗੇ ਕੋਈ ਵੀ ਨਹੀਂ ਹੁੰਦਾ, ਪਰ ਸਾਨੂੰ ਇਉਂ ਮਹਿਸੂਸ ਹੁੰਦਾ ਵੀ ਕੋਈ ਕੋਲੋਂ ਲੰਘ ਕੇ ਗਿਆ। ਕਈ ਵਾਰ ਇੱਦਾਂ ਹੁੰਦਾ ਕਿ ਐਡੀ ਵਧੀਆ ਫੁੱਲਾਂ ਦੀ ਖੁਸ਼ਬੂ, ਉਹ ਕਹਿੰਦੇ ਵੀ ਅੱਜ ਤੱਕ ਇੱਦਾਂ ਦੀ ਖੁਸ਼ਬੂ ਹੀ ਨਹੀਂ ਕਦੇ ਕਿਤੇ ਆਈ ਜਿਹੜੀ ਅੱਜ ਸਾਨੂੰ ਮਹਿਸੂਸ ਹੋਈ ਹੈ, ਪਰ ਲਾਗੇ ਕੋਈ ਫੁੱਲ ਹੀ ਹੈ ਨਹੀਂ ਇੱਥੇ। ਇੱਦਾਂ ਦਾ ਪਿਆਰ ਸੰਗਤਾਂ ਦਾ ਜਿਹੜੇ ਭਾਵਨਾ ਨਾਲ ਆਉਂਦੇ ਨੇ ਨਾ ਅਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਨੇ, ਅੱਜ ਵੀ ਉਹਨਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਇਸ ਸਥਾਨ 'ਤੇ ਹੁੰਦੇ ਨੇ। ਬੜੀ ਕਿਰਪਾ, ਬੜੀ ਰਹਿਮਤ ਹੈ। ਸਾਧ ਸੰਗਤ ਜੀ, ਇੱਥੇ ਹਰ ਇੱਕ ਧਰਮ ਦਾ ਬੰਦਾ ਆ ਕੇ ਗੁਰੂ ਚਰਨਾਂ 'ਚ ਜਦੋਂ ਨਮਸਕਾਰ ਕਰਦਾ ਨਾ, ਉਹ ਗਦਗਦ ਹੋ ਜਾਂਦਾ ਹੈ ਅਤੇ ਜੋ ਅਰਦਾਸ ਉਹਦੀ ਹੁੰਦੀ ਹੈ ਉਹ ਪੂਰੀ ਹੁੰਦੀ ਹੈ। ਇੱਕ ਵਾਰ ਇੱਥੇ ਕੋਈ ਸਿੱਖ ਆਏ, ਉਹਨਾਂ ਦੇ ਮਨ ਦੀ ਭਾਵਨਾ ਸੀ ਵੀ ਮਕਿੰਡੂ ਸਾਹਿਬ ਦਰਸ਼ਨ ਕਰਨੇ ਨੇ। ਉਹਨਾਂ ਨੇ ਦਰਸ਼ਨ ਕੀਤੇ, ਉਹਨਾਂ ਦੇ ਮਨ ਦੇ ਵਿੱਚ ਕੋਈ ਫੁਰਨਾ ਫੁਰਿਆ ਕਿ ਆਹ ਮੇਰੀ ਆਸਾ ਪੂਰੀ ਹੋ ਜਾਵੇ ਅਤੇ ਮੈਂ ਫਿਰ ਪੂਰੀ ਫੈਮਿਲੀ ਨੂੰ ਲੈ ਕੇ ਇੱਥੇ ਆਵਾਂਗਾ। ਇੰਡੀਆ ਤੋਂ ਆਏ ਸੀ ਜੀ। ਗੁਰੂ ਨੇ ਕਿਰਪਾ ਕੀਤੀ, ਉਹਨਾਂ ਦੀ ਜਿਹੜੀ ਮਨ ਦੀ ਮੁਰਾਦ ਸੀ ਪੂਰੀ ਹੋਈ ਅਤੇ ਫਿਰ ਕਹਿੰਦੇ ਵੀ ਉਹ ਪੂਰੀ ਫੈਮਿਲੀ ਆਪਣੇ ਪਰਿਵਾਰ ਨੂੰ ਇੰਡੀਆ ਤੋਂ ਲੈ ਕੇ ਇੱਥੇ ਦਰਸ਼ਨ ਕਰਨ ਆਏ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਦਾ ਅਖੰਡ ਪਾਠ ਉਹਨਾਂ ਨੇ ਕਰਾਇਆ ਅਤੇ ਸਤਿਗੁਰੂ ਦਾ ਸ਼ੁਕਰਾਨਾ ਕੀਤਾ। ਅੱਜ ਵੀ ਗੁਰੂ ਕੇ ਪਿਆਰ ਵਾਲੀਆਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ। ਸਾਧ ਸੰਗਤ ਜੀ, ਆਪ ਵਡਭਾਗੇ ਹੋ, ਗੁਰੂ ਚਰਨਾਂ ਦੇ ਵਿੱਚ ਆਪ ਜੀ ਨੇ ਨਮਸਕਾਰ ਕੀਤੀ, ਸਤਿਗੁਰਾਂ ਦੇ ਦੀਦਾਰੇ ਕੀਤੇ ਨੇ। ਇਹ ਪਾਵਨ ਪਵਿੱਤਰ ਸਰੂਪ ਲੜੀਵਾਰ ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ, ਸੌ ਸਾਲ ਪੁਰਾਤਨ ਸਰੂਪ ਹੈ। ਆਪ ਧੰਨਤਾ ਦੇ ਯੋਗ ਹੋ। ਇਸ ਇਸ ਪਾਵਨ ਸਥਾਨ ਦਾ ਇਹ ਇਤਿਹਾਸ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰੂਪ ਹੱਥ ਲਿਖਤ ਗੁਰੂ ਮਹਾਰਾਜ ਜੀ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਰੂਪ ਆ। ਬਹੁਤ ਘੱਟ ਅੱਜ ਸਾਡੀ ਬਦਕਿਸਮਤੀ ਇਹ ਹੋ ਗਈ ਹੈ ਕਿ ਸਾਡੇ ਕੋਲ ਹੱਥ ਲਿਖਤ ਬੀੜ ਆ ਜਿਹੜੀ ਸਰੂਪ ਨੇ ਉਹ ਬਹੁਤ ਘੱਟ ਨੇ। ਅੱਜ ਨਵੇਂ ਯੁੱਗ ਦੀ ਜੋ ਮਸ਼ੀਨੀ ਪ੍ਰਿੰਟਿੰਗ ਪ੍ਰੈਸਾਂ ਦੇ ਰਾਹੀਂ ਅੱਜ ਛਪਾਈ ਕੀਤੀ ਜਾ ਰਹੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਪਰ ਵਿਦਵਾਨ ਸੱਜਣ ਇਹ ਵੀ ਦੱਸਦੇ ਨੇ ਕਿ ਉਹਨਾਂ ਸਰੂਪਾਂ ਦੇ ਨਾਲੋਂ ਜਿਹੜੇ ਇਹ ਸਰੂਪ ਨੇ ਹੱਥ ਲਿਖਤ, ਉਹਨਾਂ ਦੇ ਨਾਲੋਂ ਬਹੁਤ ਸਾਰੇ ਸ਼ਬਦ, ਕੋਈ ਅੱਖਰ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਘਾਟ ਵਾਧ ਹੋ ਰਹੀ ਆ। ਪਰ ਇੱਥੇ ਅਸੀਂ ਕੀਨੀਆ ਦਰਸ਼ਨ ਕਰਨ ਦੇ ਵਾਸਤੇ ਮਕਿੰਡੋ ਸਾਹਿਬ ਆਏ ਹੋਏ ਸੀ ਗੁਰਦੁਆਰਾ ਸਾਹਿਬ ਦੇ। ਪਤਾ ਲੱਗਿਆ ਕਿ ਇੱਥੇ ਹੱਥ ਲਿਖਤ ਬੀੜ ਗੁਰਦੁਆਰਾ ਸਾਹਿਬ ਸੇਵਾ ਸੰਭਾਲ ਕਰ ਰਹੇ ਆ ਮਹਾਰਾਜ ਜੀ ਦੇ ਸਰੂਪਾਂ ਦੀ।
ਪਰ ਭਾਈ ਸਾਹਿਬ ਹੁਣਾਂ ਨੇ ਇਹ ਵੀ ਦੱਸਿਆ ਕਿ ਇਸ ਤੋਂ ਬਿਨਾਂ ਵੀ ਕਈ ਸਾਰੇ ਸਰੂਪ ਇਹਨਾਂ ਕੋਲੇ ਹੋਰ ਵੀ ਨੇ ਜਿਹੜੇ ਹੱਥ ਲਿਖਤ ਅਤੇ ਪੁਰਾਤਨ ਸਰੂਪ ਨੇ। ਇਹ ਸਰੂਪ ਤਕਰੀਬਨ ਕੋਈ ਅਠਾਨਵੇਂ ਨੜਿਨਵੇਂ ਸਾਲ ਦੇ ਕਰੀਬ ਪੁਰਾਣਾ ਹੋ ਚੁੱਕਿਆ ਵਾ। ਅਸੀਂ ਇਹ ਲਾ ਲਈਏ ਕਿ ਸੌ ਸਾਲ ਦੇ ਕਰੀਬ ਪੁਰਾਤਨ ਸਰੂਪ ਇਹ ਸਰੂਪ ਹੈ, ਪਰ ਹਾਲੇ ਵੀ ਸਰੂਪ ਦੀ ਜਿਹੜੀ ਸੇਵਾ ਸੰਭਾਲ ਆ ਉਹ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਆ। ਕੋਈ ਇੱਦਾਂ ਨਹੀਂ ਹੈ ਕਿ ਬਹੁਤ ਬਿਰਧ ਸਰੂਪ ਆ, ਪਰ ਅੱਜ ਬਿਰਧ ਸਰੂਪਾਂ ਦੇ ਨਾਮ ਦੇ ਉੱਪਰ ਵੱਡਾ ਜਿਹੜਾ ਲੰਗਾਰ ਆ ਉਹ ਕੌਮ ਦੇ ਅੰਦਰ ਆ ਰਿਹਾ ਵਾ ਕਿ ਬਿਰਧ ਸਰੂਪਾਂ ਨੂੰ ਲਿਜਾ ਕੇ ਜਿਵੇਂ ਅਗਨ ਭੇਟ ਕੀਤਾ ਜਾਂਦਾ ਵਾ ਅਤੇ ਸਾਡੇ ਖਜ਼ਾਨੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਪੁਰਾਤਨ ਸਰੂਪ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮਕਿੰਡੋ ਸਾਹਿਬ ਕੀਨੀਆ ਦੇ ਅੰਦਰ। ਅੰਗ ਭਾਈ ਸਾਹਿਬ ਤੁਸੀਂ ਦੱਸ ਰਹੇ ਸੀਗੇ ਜੀ, ਕਿੰਨੇ ਸੀਗੇ ਜੀ?
ਚੌਵੀ ਸੌ ਬਵੰਜਾ ਅੰਗ,
ਚੌਵੀ ਸੌ ਬਵੰਜਾ ਅੰਗ ਨੇ ਇਹ ਸਰੂਪ ਦੇ। ਜਿਵੇਂ ਆਮ ਕਰਕੇ ਆਪਣੇ ਚੌਦਾਂ ਸੌ ਤੀਹ ਅੰਗ ਦੇ ਕਰੀਬ ਕਰੀਬ ਸ ਨਵੇਂ ਸਰੂਪਾਂ ਦੇ ਅੰਗ ਮਿਲਦੇ ਨੇ ਸਾਨੂੰ
ਤੇ ਹੁਣ ਗਿਆਰਾਂ ਸੌ ਬਿਆਸੀ ਅੰਗ ਚੱਲ ਰਹੇ ਮੱਧ ਦੇ ਵਿੱਚ।
ਜੀ, ਗਿਆਰਾਂ ਸੌ ਬਿਆਸੀ। ਹਾਂਜੀ। ਇਹ ਸਾਰਾ ਸਰੂਪ ਜਿਹੜਾ ਵਾ ਲੜੀਵਾਰ ਆ। ਜਿਹੜੇ ਗਿਆਨੀ ਸਿੰਘਾਂ ਦੀ ਪੁਰਾਤਨ ਸਮੇਂ ਦੇ ਅੰਦਰ ਵਿਦਿਆਲਿਆਂ ਦੇ ਅੰਦਰ ਸਟੱਡੀ ਕਰਵਾਈ ਜਾਂਦੀ ਸੀ, ਉਹਨਾਂ ਨੂੰ ਸੰਥਿਆ ਦਿੱਤੀ ਜਾਂਦੀ ਸੀ, ਪੜ੍ਹਾਈ ਕਰਵਾਈ ਜਾਂਦੀ ਸੀ, ਇਹ ਉਹੀ ਗਿਆਨੀ ਸਿੰਘ ਵਧੀਆ ਤਰੀਕੇ ਨਾਲ ਸਰੂਪਾਂ ਨੂੰ ਪੜ੍ਹ ਸਕਦੇ ਸੀ, ਗੁਰਬਾਣੀ ਨੂੰ ਪੜ੍ਹ ਸਕਦੇ ਸੀ। ਪਰ ਅੱਜ ਕੱਲ੍ਹ ਜਿਵੇਂ ਪਦਛੇਦ ਗ੍ਰੰਥ ਤਿਆਰ ਹੋਏ, ਚਲੋ ਹਰ ਸਿੱਖ ਪੜ੍ਹ ਸਕਦਾ ਹੈ, ਵਧੀਆ ਕਾਰਜ ਹੋਇਆ, ਪਰ ਕਿਤੇ ਨਾ ਕਿਤੇ ਸਾਡੇ ਵਿੱਚ ਉਹ ਵੀ ਸਿੰਘ ਆ ਗਏ ਗ੍ਰੰਥੀ ਸਿੰਘ ਦੀ ਲਾਈਨ ਦੇ ਅੰਦਰ, ਜਿਨ੍ਹਾਂ ਨੇ ਪੂਰੀ ਤਰ੍ਹਾਂ ਬਾਣੀ ਦੀ ਸੰਥਿਆ ਨਹੀਂ ਲਈ ਅਤੇ ਪਰ ਉਹ ਸਹਿਜ ਪਾਠ ਜਾਂ ਅਖੰਡ ਪਾਠੀ ਬਣ ਗਏ। ਪਰ ਜਦੋਂ ਇਸ ਗ੍ਰੰਥ ਨੂੰ ਵਾਚਣਾ ਪੈਂਦਾ ਸੀ, ਇਸ ਤਰ੍ਹਾਂ ਲੜੀਵਾਰ ਗ੍ਰੰਥ ਦੀ ਸੇਵਾ ਸੰਭਾਲ ਕਰਨੀ ਪੈਂਦੀ ਸੀ ਅਤੇ ਕਈ ਸੌ ਕਈ ਕਈ ਸਾਲ ਲੱਗ ਕੇ ਮਿਹਨਤ ਕਰਕੇ ਪੜ੍ਹਨ ਤੋਂ ਬਾਅਦ ਗ੍ਰੰਥੀ ਸਿੰਘ ਬਣਦੇ ਸੀਗੇ। ਇਹ ਉਹ ਸਰੂਪ ਆ, ਲੜੀਵਾਰ ਸਰੂਪ।